ਪਾਣੀ ਪੀਂਦੇ ਆ ਤੇ ਜਿਉਂਦੇ ਆ, ਤੇ ਜਦੋਂ ਪਾਣੀ ਬੰਦੇ ਨੂੰ ਪੀਂਦਾ ਹੈ, ਉਦੋਂ ਇੱਕ ਕੁਦਰਤ ਕਹਿਰ ਕਰਦੀ ਹੈ। ਅਸੀਂ ਪਾਣੀ ਪੀਂਦੇ ਆ ਨਾ ਤਾਂ ਜਿਉਂਦੇ ਰਹਿ ਸਕਦੇ ਆ। ਜਦੋਂ ਪਾਣੀ ਕਹੇ ਮੈਂ ਮਨੁੱਖ ਨੂੰ ਪੀ ਜਾਣਾ ਹੈ, ਉਦੋਂ ਉਹਨੂੰ ਤੁਸੀਂ ਕੁਦਰਤ ਦਾ ਐਡਾ ਭਿਆਨਕ ਵਰਤਾਰਾ ਕਹਿ ਸਕਦੇ ਆ। ਔਰ ਡਾਕਟਰ ਜਗਤਾਰ ਲਿਖਦੇ ਆ, ਹਰ ਮੋੜ ਤੇ ਸਲੀਬਾਂ, ਪੈਰ ਪੈਰ ਤੇ ਹਨੇਰਾ, ਅਸੀਂ ਜ਼ਰਾ ਵੀ ਰੁਕੇ ਨਾ, ਸਾਡਾ ਤੂੰ ਵੇਖ ਜੇਰਾ। ਇਹ ਉਹ ਲੋਕ ਹੈ ਜਿਨ੍ਹਾਂ ਦੇ ਅੰਦਰ, ਜਿਵੇਂ ਤੁਸੀਂ ਕਿਹਾ, ਜਿਹੜਾ ਸ਼ਬਦ ਹੈ ਨਾ, ਜਦੋਂ ਸ਼ਬਦ ਦੀ ਮੌਤ ਹੁੰਦੀ ਹੈ, ਮਨੁੱਖ ਮਰਦਾ ਹੀ ਉਦੋਂ ਹੈ। ਇਹ ਜਿਹੜਾ ਮੈਂ ਦੇਖਿਆ, ਇਹਨਾਂ ਨੂੰ ਮਿਲਿਆ, ਮੁਰਝਾਏ ਚਿਹਰੇ, ਅੱਖਾਂ 'ਚ ਸੁੱਕੇ ਹੰਝੂ, ਪੈਰਾਂ 'ਚ ਵਿਆਈਆਂ ਔਰ ਉਦਾਸ ਮੱਥੇ। ਹੇ ਪ੍ਰਮਾਤਮਾ, ਰਹਿੰਦੀ ਜ਼ਿੰਦਗੀ ਤੱਕ ਮਨੁੱਖ ਦੇ ਮੱਥੇ ਨਾਲ ਉਦਾਸ ਹੋਣਾ ਸਾਡੀ ਉਦਾਸੀਨਤਾ ਦੀ ਕਹਾਣੀ ਹੈ। ਮਨੁੱਖ ਦਾ ਮੱਥਾ ਹਮੇਸ਼ਾ ਜਗਦਾ ਤੇ ਬਲਦਾ ਰਵੇ ਤਾਂ ਜੋ ਉਹਦੇ ਅੰਦਰ ਇੱਕ ਆਸ ਤੇ ਉਮੰਗ ਦੀ ਕਿਰਨ ਜਿਉਂਦੀ ਰਹੇ। ਇਹ ਕੁੜੀ UPSC ਦੀ ਤਿਆਰੀ ਕਰ ਰਹੀ ਹੈ, IAS ਅਫਸਰ ਬਣਨ ਦਾ ਸੁਪਨਾ ਪਾਲ ਰਹੀ, ਉਹਦੇ ਸੁਪਨੇ ਰੁੜ ਗਏ ਹੜ੍ਹਾਂ ਦੇ ਵਿੱਚ, ਔਰ ਉਹ ਸੁਪਨਿਆਂ ਨੂੰ ਮੁੜ ਸਿਰਜਣ ਲਈ, ਮੁੜ ਉਹਨਾਂ ਦੀਆਂ ਆਸ਼ਾਵਾਂ ਜਿਹੜੀਆਂ ਉਹਨਾਂ ਨੂੰ ਪੂਰੀਆਂ ਕਰਨ ਲਈ ਦਾਨੀ ਲੋਕ ਉੱਭਰ ਕੇ ਸਾਹਮਣੇ ਆਏ ਤੇ ਹੰਬਲਾ ਫਾਊਂਡੇਸ਼ਨ ਦੇ ਰਾਹੀਂ ਬਹੁਤ ਸਾਰੇ ਲੋਕਾਂ ਨੇ ਉਦਾਸ ਵਿਹੜਿਆਂ ਦੇ ਵਿੱਚ ਖੁਸ਼ੀ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਜਦੋਂ ਪਾਣੀ ਖੁਸ਼ੀਆਂ ਰੋੜ ਕੇ ਲੈ ਜਾਂਦੇ ਨੇ ਤਾਂ ਉਦੋਂ ਮਨੁੱਖ ਮਨੁੱਖ ਦਾ ਆਸਰਾ ਬਣਦਾ। ਔਰ ਇਹ ਪਰਿਵਾਰ ਹਮੇਸ਼ਾ ਸੁਖੀ ਰਹਿਣ, ਇਹਨਾਂ ਦੇ ਘਰਾਂ ਦੇ ਵਿੱਚ ਦੀਵੇ ਜਿਹੜੇ ਜਗਦੇ ਆ ਉਹਨਾਂ ਦੇ ਵਿੱਚੋਂ ਕਦੇ ਤੇਲ ਨਾ ਮੁੱਕੇ, ਇਹਨਾਂ ਦੇ ਘਰਾਂ 'ਚ ਰੌਸ਼ਨੀਆਂ ਹਮੇਸ਼ਾ ਜਗਮਗਾਉਂਦੀਆਂ ਰਹਿਣ, ਇਹਨਾਂ ਦੇ ਅੰਦਰ ਸ਼ਬਦ ਜਿਉਂਦਾ ਹੈ। ਵੇਖੋ, ਇਹ ਧੀਆਂ ਭੈਣਾਂ ਜਾਤਾਂ ਗੋਤਾਂ ਤੋਂ ਉੱਪਰ ਉੱਠ ਕੇ ਆਪਾਂ ਗੱਲ ਕਰੀਏ ਸਾਂਝੀ ਵਾਲਤਾ ਦੀ, ਗੁਰੂਆਂ ਦੇ ਸੰਦੇਸ਼ ਦੀ, ਧੀਆਂ ਭੈਣਾਂ ਮਾਵਾਂ ਕਰਕੇ ਜਾਣਾ। ਇਹ ਸਾਰੇ ਜਿਹੜੇ ਜਿਨ੍ਹਾਂ ਦੀ ਤੁਸੀਂ ਮਦਦ ਕੀਤੀ ਹੈ, ਮਦਦ ਨਹੀਂ ਕੀਤੀ, ਜਿਨ੍ਹਾਂ ਨੂੰ ਤੁਸੀਂ ਹੌਸਲਾ ਦਿੱਤਾ, ਪਿਆਰ ਦਿੱਤਾ, ਇਹ ਇਹਨਾਂ ਦਾ ਦਿਲ ਅਸੀਸਾਂ ਦੇਊਗਾ। ਮੈਂ ਜਿਵੇਂ ਤੁਸੀਂ ਆ ਗੱਲ ਕਹੀ ਹੈ ਨਾ, ਰੁੜਨਾ ਤੇ ਖੁਰਨਾ ਜ਼ਿੰਦਗੀ ਦੇ ਵਿੱਚ, ਜਦੋਂ ਮਨੁੱਖ ਰੁੜਦਾ ਤੇ ਖੁਰਦਾ, ਇਦੋਂ ਭਿਆਨਕਤਾ ਕੁਝ ਵੀ ਨਹੀਂ ਹੁੰਦੀ। ਜਿਸ ਤਨ ਲਾਗੇ ਸੋਈ ਜਾਣੈ, ਕੌਣ ਜਾਣੈ ਪੀਰ ਪਰਾਈ।
ਅੱਜ ਫਿਰ ਹੜ੍ਹ ਪੀੜਤ ਪਰਿਵਾਰਾਂ ਦੀ ਮਦਦ ਕੀਤੀ ਗਈ ਆ, ਲੱਖਾਂ ਰੁਪਈਆ ਦਿੱਤਾ ਗਿਆ ਹੈ ਔਰ ਇਹਨਾਂ ਚੋਂ ਬਹੁਤ ਸਾਰੇ ਪਰਿਵਾਰ ਉਹ ਨੇ ਜਿਨ੍ਹਾਂ ਦੀ ਆ ਬੇਟੀ ਦੀ ਮੈਰਿਜ ਆ, ਬਿਮਾਰ ਨੇ, ਕਿਸੇ ਨੇ ਆਪਰੇਸ਼ਨ ਕਰਾਉਣਾ ਹੈ, ਲੇਕਿਨ ਕਿਸੇ ਨਾ ਕਿਸੇ ਪ੍ਰੋਬਲਮ ਕਾਰਨ ਉਹ ਇਹ ਨਹੀਂ ਕਰਵਾ ਰਹੇ ਸੀ ਔਰ ਉਸ ਦਾ ਹੱਲ ਕੀਤਾ ਗਿਆ ਹੰਬਲਾ ਫਾਊਂਡੇਸ਼ਨ ਦੇ ਜ਼ਰੀਏ ਅੱਜ ਪੈਸੇ ਦੇ ਕੇ, ਯਾਨੀ ਕਿ ਇਹ ਸੇਵਾ ਕਰਕੇ। ਇਹ ਪਰਿਵਾਰ ਵੀ ਖੜੇ ਨੇ ਔਰ ਪੂਰੀ ਕਹਾਣੀ ਤੁਹਾਨੂੰ ਦੱਸਦੇ ਹਾਂ ਕਿੰਨਾਂ ਦੇ ਵੱਲੋਂ ਪੈਸੇ ਦਿੱਤੇ ਗਏ ਨੇ ਔਰ ਕਿੰਨੇ ਕੁ ਲੋੜਵੰਦ ਇਹ ਪਰਿਵਾਰ ਸੀ ਔਰ ਹੰਬਲਾ ਫਾਊਂਡੇਸ਼ਨ ਪਿਛਲੇ ਕਿੰਨੇ ਟਾਈਮ ਤੋਂ ਜਰੀਆ ਬਣੀ ਹੋਈ ਆ ਵੱਖ-ਵੱਖ ਲੋਕਾਂ ਦੀ ਸੇਵਾ ਸਹੀ ਜਗ੍ਹਾ ਤੇ ਪਹੁੰਚਾਉਣ ਦੇ ਲਈ। ਔਰ ਤੁਹਾਨੂੰ ਦੱਸ ਦਈਏ ਪਹਿਲਾਂ ਕਿ ਅੱਜ NinderGhugianvi ਹੁਣੀ ਸਾਡੇ ਕੋਲੇ ਪਹੁੰਚੇ ਨੇ, ਰਾਈਟਰ ਨੇ ਬਹੁਤ ਵੱਡੇ। ਉਪਲਬਧੀਆਂ ਜਿਹੜੀਆਂ ਨੇ ਇਹਨਾਂ ਦੀਆਂ, ਉਹ ਜਿੰਨੀਆਂ ਦਸੀਏ ਉਨੀਆਂ ਘੱਟ ਹੋਣਗੀਆਂ। ਬਾਕੀ ਡਾਇਰੈਕਟ ਉਹਨਾਂ ਦੇ ਨਾਲ ਹੀ ਗੱਲਬਾਤ ਕਰਦੇ, ਕਿਉਂਕਿ ਅੱਜ ਪਰਮਾਤਮਾ ਨੇ ਇਹ ਸੇਵਾ ਉਹਨਾਂ ਦੇ ਹੱਥੀਂ ਲਈ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸੁੱਖ।
ਔਰ ਗਾਮਾ ਜੀ, ਹੰਬਲਾ ਫਾਊਂਡੇਸ਼ਨ ਦੇ ਸਾਰੇ ਤਮਾਮ ਅਹੁਦੇਦਾਰ ਮੈਂਬਰ ਤੇ ਤੁਹਾਡਾ ਮੈਂ ਧੰਨਵਾਦ ਕਰਨਾ, ਔਰ ਪ੍ਰੈਸ ਦੇ ਵਿੱਚ ਜਿਹੜਾ ਤੇਰਾ ਰੋਲ ਸੁੱਖ ਦਾ, ਖਾਸ ਕਰਕੇ ਮੈਂ ਬੜਾ ਪ੍ਰਭਾਵਿਤ ਹੋਇਆ ਵੇਖ ਕੇ ਸਾਰੇ ਪ੍ਰੋਗਰਾਮ ਇਹਨਾਂ ਦੇ। ਤੋਂ ਹੰਬਲਾ ਫਾਊਂਡੇਸ਼ਨ, ਹੰਬਲਾ ਸ਼ਬਦ ਇੱਕ ਇਸ ਤਰ੍ਹਾਂ ਦਾ ਸ਼ਬਦ ਹੈ ਜਿਹੜਾ ਡਿੱਗਿਆਂ ਨੂੰ, ਟੁੱਟਿਆਂ ਨੂੰ, ਭੱਜਿਆਂ ਨੂੰ ਉੱਪਰ ਉਠਾਉਂਦਾ ਹੈ। ਤੇ ਫਾਊਂਡੇਸ਼ਨ ਜਿਹੜੀ ਬਣੀ ਹੋਈ ਹੈ, ਇਹਨੇ ਉਹ ਮਾਰ ਕੇ ਮਾਰੇ। ਵੇਖੋ, ਵਿਪਤਾ ਜਦੋਂ ਸਮਾਜ ਤੇ ਪੈਂਦੀ ਹੈ ਤਾਂ ਉਹ ਵਿਪਤਾ ਨੂੰ ਵੰਡਾਉਣਾ ਤੇ ਇਦਾਂ ਦੇ ਹੰਭਲੇ ਮਾਰਨੇ, ਇਹੋ ਜਿਹੀਆਂ ਫਾਊਂਡੇਸ਼ਨਾਂ ਦਾ ਕੰਮ ਤੇ ਕਾਰਜ ਹਿੱਸੇ ਆਉਂਦਾ ਹੈ ਕੁਦਰਤ ਵੱਲੋਂ। ਮੈਨੂੰ ਇੱਥੇ ਆ ਕੇ ਕੈਨੇਡਾ ਤੋਂ ਪਿੰਡ ਘੁਗਿਆਣਾ ਦੇ ਬਹੁਤ ਸਾਰੇ ਵਸਨੀਕ ਨੇ, ਉਹਨਾਂ ਨੇ ਇਹ ਰਾਸ਼ੀ ਭੇਜੀ ਕਿ ਜਾ ਕੇ ਤੁਸੀਂ ਖੁਦ ਲੋੜਵੰਦਾਂ ਨੂੰ ਇਹ ਵੰਡ ਕੇ ਆਓ। ਔਰ ਜਦੋਂ ਮੈਂ ਦੇਖਿਆ ਤੇ ਮਿਲਾਇਆ ਮੈਨੂੰ ਤੁਸੀਂ ਸਾਰਿਆਂ ਨੇ, ਇਹ ਕੁੜੀ UPSC ਦੀ ਤਿਆਰੀ ਕਰ ਰਹੀ ਹੈ, IAS ਅਫਸਰ ਬਣਨ ਦਾ ਸੁਪਨਾ ਪਾਲ ਰਹੀ, ਉਹਦੇ ਸੁਪਨੇ ਰੁੜ ਗਏ ਹੜ੍ਹਾਂ ਦੇ ਵਿੱਚ। ਔਰ ਉਹ ਸੁਪਨਿਆਂ ਨੂੰ ਮੁੜ ਸਿਰਜਣ ਲਈ, ਮੁੜ ਉਹਨਾਂ ਦੀਆਂ ਆਸ਼ਾਵਾਂ ਜਿਹੜੀਆਂ ਉਹਨਾਂ ਨੂੰ ਪੂਰੀਆਂ ਕਰਨ ਲਈ ਦਾਨੀ ਲੋਕ ਉੱਭਰ ਕੇ ਸਾਹਮਣੇ ਆਏ। ਤੇ ਹੰਬਲਾ ਫਾਊਂਡੇਸ਼ਨ ਦੇ ਰਾਹੀਂ ਬਹੁਤ ਸਾਰੇ ਲੋਕਾਂ ਨੇ ਉਦਾਸ ਵਿਹੜਿਆਂ ਦੇ ਵਿੱਚ ਖੁਸ਼ੀ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਜਦੋਂ ਪਾਣੀ ਖੁਸ਼ੀਆਂ ਰੋੜ ਕੇ ਲੈ ਜਾਂਦੇ ਨੇ ਤਾਂ ਉਦੋਂ ਮਨੁੱਖ ਮਨੁੱਖ ਦਾ ਆਸਰਾ ਬਣਦਾ। ਇਹ ਹੰਬਲੇ ਵਾਲਿਆਂ ਦਾ ਧੰਨਵਾਦ, ਫਾਊਂਡੇਸ਼ਨ ਦਾ, ਤੁਹਾਡੇ ਸਾਰਾ ਪ੍ਰੈਸ ਦਾ, ਤੁਹਾਡੇ ਨਿੱਜੀ ਯਤਨਾਂ ਦਾ, ਰਾਤ ਦਿਨ ਇੱਕ ਕੀਤਾ। ਇਹ ਜਿਹੜਾ ਮੈਂ ਦੇਖਿਆ, ਇਹਨਾਂ ਨੂੰ ਮਿਲਿਆ, ਮੁਰਝਾਏ ਚਿਹਰੇ, ਅੱਖਾਂ 'ਚ ਸੁੱਕੇ ਹੰਝੂ, ਪੈਰਾਂ 'ਚ ਵਿਆਈਆਂ ਔਰ ਉਦਾਸ ਮੱਥੇ। ਹੇ ਪਰਮਾਤਮਾ, ਰਹਿੰਦੀ ਜ਼ਿੰਦਗੀ ਤੱਕ ਮਨੁੱਖ ਦੇ ਮੱਥੇ ਨਾਲ ਉਦਾਸ ਹੋਣਾ ਸਾਡੀ ਉਦਾਸੀਨਤਾ ਦੀ ਕਹਾਣੀ ਹੈ। ਮਨੁੱਖ ਦਾ ਮੱਥਾ ਹਮੇਸ਼ਾ ਜਗਦਾ ਤੇ ਬਲਦਾ ਰਵੇ ਤਾਂ ਜੋ ਉਹਦੇ ਅੰਦਰ ਇੱਕ ਆਸ ਤੇ ਉਮੰਗ ਦੀ ਕਿਰਨ ਜਿਉਂਦੀ ਰਹੇ। ਧੰਨਵਾਦ।
ਬਾਈ, ਇੱਕ ਸਵਾਲ ਹੋਰ ਮੈਂ ਕਰਨਾ ਚਾਹੂੰਗਾ, ਤੁਸੀਂ ਰਾਈਟਰ ਹੋ, ਇਹੋ ਜਿਹੀਆਂ ਕਹਾਣੀਆਂ ਦੇਖ ਕੇ, ਇਹੋ ਜਿਹੀਆਂ ਜਗ੍ਹਾ ਤੇ ਤੁਸੀਂ ਦੇਖਿਆ ਹੋਊਗਾ ਕਿੰਨੇ ਲੋਕ ਰੁੜੇ ਨੇ, ਕੀ ਹਾਲਾਤ ਬਣੇ ਨੇ, ਕੁਝ ਦਿਮਾਗ ਦੇ ਵਿੱਚ, ਦਿਲ ਦੇ ਵਿੱਚ ਇਹੋ ਜਿਹੀਆਂ ਗੱਲਾਂ ਵੀ ਆਉਂਦੀਆਂ ਨੇ ਜਿਹੜੀਆਂ ਕਿ ਛਾਪੀਆਂ ਜਾ ਸਕਦੀਆਂ ਨੇ, ਲਿਖੀਆਂ ਜਾ ਸਕਦੀਆਂ ਨੇ। ਕੁਝ ਆਇਆ ਦੇਖ ਕੇ, ਕੁਝ ਇਹੋ ਜਿਹੀ ਗੱਲ ਵੀ ਜਿਹੜੀ ਇਹਨਾਂ ਨੂੰ ਵੀ ਨਹੀਂ ਪਤਾ ਔਰ ਸ਼ਾਇਦ ਪ੍ਰਮਾਤਮਾ ਨੂੰ ਪਤਾ ਹੋਵੇ ਜਾਂ ਫਿਰ ਲਿਖਣ ਵਾਲੇ ਨੂੰ ਪਤਾ ਹੋਵੇ।
ਬਿਲਕੁਲ ਸੁੱਖ, ਤੁਸੀਂ ਬੜਾ ਵਧੀਆ ਸਵਾਲ, ਸਾਹਿਤਕ ਸਵਾਲ ਕੀਤਾ, ਸ਼ਾਬਾਸ਼। ਪਾਣੀ ਪੀਂਦੇ ਆ ਤੇ ਜਿਉਂਦੇ ਆ, ਤੇ ਜਦੋਂ ਪਾਣੀ ਬੰਦੇ ਨੂੰ ਪੀਂਦਾ ਹੈ ਉਦੋਂ ਇੱਕ ਕੁਦਰਤ ਕਹਿਰ ਕਰਦੀ ਹੈ। ਅਸੀਂ ਪਾਣੀ ਪੀਂਦੇ ਆ ਨਾ ਤਾਂ ਜਿਉਂਦੇ ਰਹਿ ਸਕਦੇ ਆ। ਜਦੋਂ ਪਾਣੀ ਕਹੇ ਮੈਂ ਮਨੁੱਖ ਨੂੰ ਪੀ ਜਾਣਾ ਹੈ, ਉਦੋਂ ਉਹਨੂੰ ਤੁਸੀਂ ਕੁਦਰਤ ਦਾ ਐਡਾ ਭਿਆਨਕ ਵਰਤਾਰਾ ਕਹਿ ਸਕਦੇ ਆ। ਤਾਂ ਉਹ ਮੈਂ ਇੱਕ ਲਿਖਿਆ ਵੀ ਸੀ, ਜਦੋਂ ਪਾਣੀ ਬੰਦੇ ਨੂੰ ਪੀਣ ਆਇਆ, ਬੜੇ ਲੋਕਾਂ ਨੇ ਪੜ੍ਹਿਆ। ਔਰ ਮੇਰੇ ਖਿਆਲ ਮੁਤਾਬਕ ਜਿਹੜੀ ਫਾਊਂਡੇਸ਼ਨ ਹੈ ਹੰਬਲਾ, ਇਹਨਾਂ ਦਾ ਜਿਹੜਾ ਉਪਰਾਲਾ ਨਾ, ਇਹਨਾਂ ਕੋਲੇ ਕੌੜੇ ਮਿੱਠੇ ਤਜਰਬੇ ਬੜੇ ਹੋਏ। ਜਦੋਂ ਅਸੀਂ ਇੱਦਾਂ ਦੇ ਕਾਰਜ ਕਰਦੇ ਹਾਂ ਸੇਵਾ ਦੇ ਭਾਵਨਾ ਦੇ, ਮੈਂ ਧੰਨਵਾਦ ਕਰਦਾ ਕੈਨੇਡਾ ਦੇ ਵਿੱਚ ਘੁਗਿਆਣਾ ਦੇ ਨਿਵਾਸੀਆਂ ਦਾ, ਉਦੋਂ ਨਾ ਤੁਹਾਨੂੰ ਬਹੁਤ ਸਾਰੇ ਤਜਰਬੇ ਹੁੰਦੇ ਆ। ਤੇ ਮੈਂ ਗੁਰਨਾਮ ਨੂੰ, ਗਾਮਾ ਸਿੱਧੂ ਜੀ ਨੂੰ ਹੱਸ ਰਿਹਾ ਸੀ, ਮੇਰੇ ਦੋਸਤ ਬੜੇ ਪੁਰਾਣੇ, ਕਿ ਤੁਸੀਂ ਇਹ ਲਿਖੋ, ਲਿਖੋਗੇ ਤੇ ਅੱਗੇ ਭਾਵਨਾ ਵੰਡੀ ਜਾਂਦੀ, ਜਿਵੇਂ ਤੁਸੀਂ ਕਿਹਾ, ਤੇ ਤਜਰਬਿਆਂ ਤੋਂ ਬੰਦਾ ਸਿੱਖਦਾ ਹੈ। ਔਰ ਇਹ ਪਰਿਵਾਰ ਹਮੇਸ਼ਾ ਸੁਖੀ ਰਹਿਣ, ਇਹਨਾਂ ਦੇ ਘਰਾਂ ਦੇ ਵਿੱਚ ਦੀਵੇ ਜਿਹੜੇ ਜਗਦੇ ਆ ਉਹਨਾਂ ਦੇ ਵਿੱਚੋਂ ਕਦੇ ਤੇਲ ਨਾ ਮੁੱਕੇ, ਇਹਨਾਂ ਦੇ ਘਰਾਂ 'ਚ ਰੌਸ਼ਨੀਆਂ ਹਮੇਸ਼ਾ ਜਗਮਗਾਉਂਦੀਆਂ ਰਹਿਣ।
ਇੱਕ ਮੈਂ ਤੁਹਾਨੂੰ ਹੋਰ ਜਾਣਕਾਰੀ ਦਿੰਦਾ ਜੀ, ਸ਼ਾਇਦ ਤੁਹਾਡੇ ਤੱਕ ਇਹ ਜਾਣਕਾਰੀ ਪਹੁੰਚੀ ਹੋਵੇ। ਇਸ ਬੈਲਟ ਦੀ ਜਿੱਥੇ ਤੁਸੀਂ ਆਏ ਹੋ, ਇੱਥੇ ਸਭ ਕੁਝ ਰੁੜ ਚੁੱਕਿਆ, ਕਈਆਂ ਦੇ ਪਰਿਵਾਰ ਵੀ ਮਰ ਗਏ, ਪਸ਼ੂ ਵੀ, ਘਰ ਵੀ ਰੁੜ ਗਏ, ਪਰ ਇਹਨਾਂ ਦੇ ਚਿਹਰਿਆਂ ਤੇ ਤੁਹਾਨੂੰ ਇੱਕ ਸਮਾਈਲ ਦਿਖੇਗੀ ਔਰ ਇੱਥੇ ਸੁਸਾਈਡ ਰੇਸ਼ੋ ਜ਼ੀਰੋ। ਅੱਜ ਤੱਕ ਕਿਸੇ ਨੇ ਵੀ ਪੀੜਤ ਹੋ ਕੇ ਇਹਨਾਂ ਚੀਜ਼ਾਂ ਤੋਂ ਸੁਸਾਈਡ ਨਹੀਂ ਕੀਤਾ। ਮੇ ਵੀ ਹੋ ਸਕਦਾ ਤੁਹਾਨੂੰ ਇਸ ਬਾਰੇ ਪਤਾ ਹੋਵੇ, ਸ਼ਾਇਦ ਨਾ ਹੋਵੇ।
ਬਿਲਕੁਲ ਤੁਸੀਂ ਸੁੱਖ, ਇਹ ਤਾਂ ਮੈਂ ਕਹਿੰਦਾ ਜਿਹੜਾ ਫਿਰੋਜ਼ਪੁਰ ਦਾ ਹਠਾੜ ਕਹਿ ਦਿੰਦੇ ਆ, ਮਾਝੇ ਦੀ ਇੱਕ ਧੁਨੀ ਕਹਿ ਦਿੰਦੇ ਆ, ਮਾਲਵਾ ਵੀ ਨਾਲ ਰਲ ਗਿਆ। ਔਰ ਡਾਕਟਰ ਜਗਤਾਰ ਲਿਖਦੇ ਆ, ਹਰ ਮੋੜ ਤੇ ਸਲੀਬਾਂ, ਪੈਰ ਪੈਰ ਤੇ ਹਨੇਰਾ, ਅਸੀਂ ਜ਼ਰਾ ਵੀ ਰੁਕੇ ਨਾ, ਸਾਡਾ ਤੂੰ ਵੇਖ ਜੇਰਾ। ਇਹ ਉਹ ਲੋਕ ਹੈ ਜਿਨ੍ਹਾਂ ਦੇ ਅੰਦਰ, ਜਿਵੇਂ ਤੁਸੀਂ ਕਿਹਾ, ਜਿਹੜਾ ਸ਼ਬਦ ਹੈ ਨਾ, ਜਦੋਂ ਸ਼ਬਦ ਦੀ ਮੌਤ ਹੁੰਦੀ ਹੈ ਮਨੁੱਖ ਮਰਦਾ ਹੀ ਉਦੋਂ ਹੈ। ਇਹਨਾਂ ਦੇ ਅੰਦਰ ਸ਼ਬਦ ਜਿਉਂਦਾ ਹੈ। ਵੇਖੋ, ਇਹ ਧੀਆਂ ਭੈਣਾਂ ਜਾਤਾਂ ਗੋਤਾਂ ਤੋਂ ਉੱਪਰ ਉੱਠ ਕੇ ਆਪਾਂ ਗੱਲ ਕਰੀਏ ਸਾਂਝੀ ਵਾਲਤਾ ਦੀ, ਗੁਰੂਆਂ ਦੇ ਸੰਦੇਸ਼ ਦੀ, ਧੀਆਂ ਭੈਣਾਂ ਮਾਵਾਂ ਕਰਕੇ ਜਾਣਾ। ਇਹ ਸਾਰੇ ਜਿਹੜੇ ਜਿਨ੍ਹਾਂ ਦੀ ਤੁਸੀਂ ਮਦਦ ਕੀਤੀ ਹੈ, ਮਦਦ ਨਹੀਂ ਕੀਤੀ, ਜਿਨ੍ਹਾਂ ਨੂੰ ਤੁਸੀਂ ਹੌਸਲਾ ਦਿੱਤਾ, ਪਿਆਰ ਦਿੱਤਾ, ਇਹ ਇਹਨਾਂ ਦਾ ਦਿਲ ਅਸੀਸਾਂ ਦੇਊਗਾ। ਮੈਂ ਜਿਵੇਂ ਤੁਸੀਂ ਆਹ ਗੱਲ ਕਹੀ ਹੈ ਨਾ, ਰੁੜਨਾ ਤੇ ਖੁਰਨਾ ਜ਼ਿੰਦਗੀ ਦੇ ਵਿੱਚ, ਜਦੋਂ ਮਨੁੱਖ ਰੁੜਦਾ ਤੇ ਖੁਰਦਾ, ਇਦੋਂ ਭਿਆਨਕਤਾ ਕੁਛ ਵੀ ਨਹੀਂ ਹੁੰਦੀ। ਜਿਸ ਤਨ ਲਾਗੇ ਸੋਈ ਜਾਣੈ, ਕੌਣ ਜਾਣੈ ਪੀਰ ਪਰਾਈ। ਤਾਂ ਇਹਨਾਂ ਵਾਸਤੇ ਫੇਰ ਸ਼ੁਭ ਕਾਮਨਾਵਾਂ।
ਬਿਲਕੁਲ। ਗੁਰਨਾਮ ਜੀ, ਕਦੋਂ ਗੱਲ ਹੋਈ, ਕਿਵੇਂ ਗੱਲ ਹੋਈ ਸੀ? ਵੀਡੀਓਜ਼ ਵਗੈਰਾ ਤਾਂ ਲਗਾਤਾਰ ਦੇਖਦੇ ਰਹੇ ਨੇ, ਕਿਵੇਂ ਤੁਹਾਨੂੰ, ਤੁਸੀਂ ਜ਼ਿਆਦਾ ਦੱਸ ਪਾਓ ਕਿਵੇਂ ਇਹਨਾਂ ਨੂੰ ਦੁੱਖ ਲੱਗਿਆ ਪਤਾ ਵੀ ਆਹ ਚੀਜ਼ ਤੇ ਮੈਨੂੰ ਵੀ ਕਰਨਾ ਚਾਹੀਦਾ, ਅਸੀਂ ਵੀ ਕਰੀਏ, ਜਾਂ ਇਹਨਾਂ ਨੇ ਅੱਗੇ ਸੰਪਰਕ ਕੀਤਾ, ਤੁਹਾਡੀ ਅੰਦਰਲੀ ਕੋਈ ਗੱਲਬਾਤ ਸਾਂਝੀ ਕਰੋ।
ਕਾਫੀ ਦਿਨ ਪਹਿਲਾਂ ਭਾਜੀ ਦਾ ਫੋਨ ਆਇਆ ਸੀ, ਮੇਰੇ ਖਿਆਲ 15 ਕੁ ਦਿਨ ਹੋ ਗਏ ਨੀਅਰ ਅਬਾਊਟ। ਕਹਿੰਦੇ ਵੀ ਆਪਾਂ ਕਿਵੇਂ ਕਿਵੇਂ ਕਰ ਸਕਦੇ ਹਾਂ, ਕਿਉਂਕਿ ਘੁਗਿਆਣੇ ਪਿੰਡ ਦੇ ਜਿੰਨੇ ਪ੍ਰਵਾਸੀ ਵੀਰ, ਸਭ ਤੋਂ ਪਹਿਲਾਂ ਤਾਂ ਉਹਨਾਂ ਦਾ thanks ਕਿ ਜਿਨ੍ਹਾਂ ਨੇ ਇਹ ਸ਼ਰਧਾ ਨਾਲ ਸੇਵਾ ਭੇਜੀ ਤੇ ਨਿੰਦਰ ਭਾਜੀ ਹੋਰੀ ਨਾਲ ਵੀਰ ਜੀ ਹੋਰੀ ਆਏ ਆ। ਸਾਰੇ ਪਿੰਡ ਦਾ ਔਰ ਸਾਰੇ ਜਿੰਨੇ ਪ੍ਰਵਾਸੀ ਉਸ ਪਿੰਡ ਦੇ, ਉਹਨਾਂ ਦਾ ਬਹੁਤ ਬਹੁਤ thanks. ਤੇ ਕਿਉਂਕਿ ਉਹਨਾਂ ਨੇ ਖਾਸ ਕਰਕੇ ਬਾਰਡਰ ਬੈਲਟ ਚੁਣੀ। ਮੈਂ ਕਿਹਾ ਭਾਜੀ ਅਸੀਂ ਤਾਂ ਟਰੇਸ ਕਰਦੇ ਹਾਂ, ਪਹਿਲਾਂ ਟਰੇਸ ਕਰੀਦੇ ਕਿਹੜੇ ਘਰਾਂ ਨੂੰ ਲੋੜ ਹੈ, ਵਾਕਈ ਲੋੜਵੰਦ ਹੈਗੇ ਆ ਤਾਂ ਉਹ ਘਰ ਚੁਣੇ, ਕਿਉਂਕਿ ਲੋੜਵੰਦ ਤਾਂ ਸਾਰਾ ਇਲਾਕਾ ਹੀ, ਨੋ ਡਾਊਟ ਹੈ ਨਾ, ਜਿਹੜੇ ਪਿੰਡਾਂ ਦੇ ਪਿੰਡ ਹੀ ਤਬਾਹ ਹੋ ਗਏ। ਅਸੀਂ ਪਿਛਲੇ 2 ਮਹੀਨੇ ਤੋਂ ਇੱਥੇ ਬੈਠੇ ਹੋਏ ਹਾਂ, ਤਾਂ ਇਹਨਾਂ ਨੂੰ ਸਾਡੇ 'ਤੇ ਫੇਸ ਸੀਗਾ। ਮੈਂ ਕਿਹਾ ਸਾਨੂੰ ਪੈਸੇ ਨਹੀਂ ਭੇਜਣੇ ਆ, ਵੰਡ ਕੇ ਆਪ ਜਾਣੇ ਆ। ਸਾਡੀ ਇਹ ਪਹਿਲੀ ਸ਼ਰਤ ਹੁੰਦੀ, ਜਿੰਨੇ ਵੀ ਸੇਵਾ ਕਰਨਾ ਚਾਹੁੰਦੇ ਆ, ਕੋਈ ਵੀ ਸ਼ਰਧਾ ਨਾਲ ਆਉਂਦਾ ਤਾਂ ਆਪ ਜ਼ਰੂਰ ਆਵੇ, ਪਹਿਲਾਂ ਵੇਖੇ ਪਰਖੇ, ਫਿਰ ਉਸ ਤੋਂ ਬਾਅਦ ਸੇਵਾ ਦੇਵੇ। ਭਾਜੀ ਕਹਿੰਦੇ ਠੀਕ ਆ, ਆਪਾਂ ਟਾਈਮ ਫਿਰ ਅੱਜ ਦਾ ਟਾਈਮ ਫਿਕਸ ਹੋਇਆ ਸੀ ਔਰ ਟਾਈਮ 'ਤੇ ਆਏ, ਔਰ ਜਿਹੜੇ ਅਸੀਂ ਪਰਿਵਾਰ ਚੁਣੇ ਸੀਗੇ ਉਹਨਾਂ ਪਰਿਵਾਰਾਂ ਨੂੰ ਮਾਲੀ ਸਹਾਇਤਾ ਦੇ ਕੇ ਗਏ ਆ। ਤਾਂ ਅਸੀਂ ਸ਼ੁਕਰੀਆ ਕਰਦੇ ਹਾਂ ਬਾਈ ਹੋਰਾਂ ਦਾ, ਬਹੁਤ ਵੱਡਾ ਨਾਂ, ਸਾਡੀ 30 ਸਾਲ ਪੁਰਾਣੀ ਯਾਰੀ ਆ। ਅੱਜ ਵੀ ਮੈਨੂੰ ਘੂਰ ਲੈਂਦੇ, ਲੜ ਵੀ ਲੈਂਦੇ, ਮੈਂ ਤਾਂ ਕਿ ਮੈਂ ਨਾਲ ਨਹੀਂ ਖੜਨਾ, ਕੋਈ ਪਤਾ ਨਹੀਂ ਕਿੱਦਾਂ ਬੋਲਦੇ ਨੇ, ਵੱਡੇ ਭਰਾਵਾਂ ਤਰ੍ਹਾਂ ਘੂਰਦੇ ਵੀ ਆ। ਤਾਂ ਮਾਣ ਹੈ ਕਿ ਉਹ ਪੰਜਾਬੀ ਸਾਡੇ ਲੋਕ ਜਿਹੜੇ ਆਪਣੇ ਪੰਜਾਬੀਆਂ ਦੇ ਨਾਲ ਖੜ੍ਹ ਗਏ, ਪੰਜਾਬ ਹੀ ਪੰਜਾਬ ਨਾਲ ਖੜ੍ਹਿਆ। ਤਾਂ ਐਤਕੀ ਦੂਜੇ ਸੂਬੇ ਵੀ ਖੜ੍ਹੇ ਆ, ਨੋ ਡਾਊਟ, ਪਰ ਪੰਜਾਬੀਆਂ ਨੇ ਪੰਜਾਬੀਆਂ ਦੀ ਬਾਂਹ ਫੜੀ। ਔਰ ਅਸੀਂ ਇੱਕ ਗੱਲ ਕਰਦੇ ਆ ਰਹੇ ਸੀ, ਪਹਿਲਾਂ ਵੀ ਪਾਣੀ ਆਇਆ।
ਪਹਿਲਾਂ ਪੁਨਰਵਾਸ ਲਈ ਕੋਈ ਨਹੀਂ ਆਉਂਦਾ ਸੀ ਜਾਂ ਮੁੜ ਵਸੇਬਾ ਲਈ। ਅਸੀਂ ਮੁੜ ਵਸੇਬਾ ਕੈਂਪ ਹੀ ਇਸੇ ਕਰਕੇ ਲਾਇਆ ਸੀ ਕਿ ਅਸੀਂ ਇਹਨਾਂ ਦੀ ਜ਼ਿੰਦਗੀ ਨੂੰ ਦੁਬਾਰਾ ਲੀਹਾਂ ਤੇ ਲੈ ਕੇ ਆਈਏ। ਤਾਂ ਅਸੀਂ ਇਸ ਵਾਰ ਲੋਕ ਪੁਨਰਵਾਸ ਲਈ ਬਹੁਤ ਸਾਰੇ ਆਏ, ਉਹਨਾਂ ਦੀਆਂ ਜ਼ਮੀਨਾਂ ਵਾਹੁਣ ਲਈ ਖਾਦ, ਤੇਲ, ਬੀਜ ਦੇ ਰਹੇ ਆ। ਇਹ ਪਹਿਲੀ ਵਾਰੀ ਪਿਰਤ ਪਈ ਹੈ Punjab ਦੇ ਵਿੱਚ। ਅਦਰਵਾਈਜ਼ ਜਿਹੜੇ ਪਾਣੀਆਂ ਦੇ ਦਿਨਾਂ 'ਚ ਵੀਰ ਆਏ ਉਦੋਂ ਹੀ ਸੇਵਾ ਕਰਕੇ ਚਲੇ ਗਏ, ਪਰ ਇਸ ਵਾਰ ਉਹ ਲੋਕ ਵੀ ਆਏ, ਉਹ ਜੁੜੇ, ਜਿਵੇਂ ਵੀਰ ਜੀ ਹੋਰੀ ਆਏ ਘੁਗਿਆਣੇ ਪਿੰਡ ਦੇ ਪ੍ਰਵਾਸੀਆਂ ਨੇ ਸੋਚਿਆ ਕਿ ਹੁਣ ਉਹਨਾਂ ਨੂੰ ਅਸਲ ਲੋੜ ਦੀ ਹੈ। ਉਦੋਂ ਤੋਂ ਬਹੁਤ ਸਾਰਾ ਰਾਸ਼ਨ ਇਹਨਾਂ ਦੇ ਕੋਲ ਆ ਗਿਆ, ਬਹੁਤ ਸਾਰੀਆਂ ਸਹਾਇਤਾ ਆਈ, ਇਹਨਾਂ ਕੋਲ ਹਰ ਤਰ੍ਹਾਂ ਦੀ ਸਹੂਲਤ ਆਈ, ਪਰ ਹੁਣ ਇਹਨਾਂ ਨੂੰ ਉਹ ਲੋੜ ਹੈ ਕਿ ਇਹਨਾਂ ਨੂੰ ਦੁਬਾਰਾ ਇਹਨਾਂ ਦੇ ਜਿਹੜੇ ਸੁਪਨੇ ਆ ਜਿਹੜੇ ਮਰਨ ਨਾ ਦੇਈਏ। ਤਾਂ ਉਹਦੇ ਲਈ thanks ਕਰਦੇ ਹਾਂ ਅਸੀਂ ਪੂਰੀ ਹੰਬਲਾ ਫਾਊਂਡੇਸ਼ਨ ਨੂੰ।
ਕੇਸਰ ਜੀ, ਤੁਸੀਂ ਵੀ ਜਿੰਨੇ ਮਿੱਤਰ ਸੀ, ਜਿੰਨੇ ਯਾਰ ਦੋਸਤ ਸੀਗੇ, ਸਾਰੇ ਇੱਥੇ ਆ ਗਏ, ਸਾਰਿਆਂ ਨੇ ਕੋਈ ਨਾ ਕੋਈ ਸੇਵਾ ਕੀਤੀ। ਉਹਨਾਂ ਨੂੰ ਦੱਸਿਆ ਗਿਆ ਜਾਂ ਤੁਹਾਡੀਆਂ ਵੀਡੀਓਜ਼ ਜਾਂ ਫੋਟੋਜ਼ ਸ਼ੇਅਰ ਹੁੰਦੀਆਂ ਰਹੀਆਂ, ਉੱਥੋਂ ਹੀ ਪਤਾ ਲੱਗਦਾ ਰਿਹਾ?
ਨਹੀਂ, ਐਕਚੁਅਲੀ ਮੈਂ ਤਾਂ ਇਸ ਇਲਾਕੇ ਦਾ ਹੀ ਹਾਂ, ਖੁਦ ਹੜ੍ਹ ਪੀੜਤ ਹਾਂ। ਮੇਥੋਂ ਜ਼ਿਆਦਾ ਇੱਥੋਂ ਦੀ ਦਰਦ ਤਕਲੀਫ ਕੌਣ ਸਮਝ ਸਕਦਾ।
ਜੀ।
ਤੇ ਸਾਡੀ ਵੀ ਕੋਸ਼ਿਸ਼ ਸੀਗੀ ਕਿ ਜਿੰਨਾ ਹੀ ਇਹ ਖਬਰ ਨੂੰ ਜਿੰਨਾ ਹੀ ਫੈਲਾਇਆ ਜਾਵੇ।
ਜੀ।
ਕਈ ਵਾਰ ਕੀ ਹੁੰਦਾ, ਦਾਨ ਦੇਣ ਵਾਲੇ ਬਹੁਤ ਆਉਂਦੇ ਆ, ਪਤਾ ਨਹੀਂ ਹੁੰਦਾ ਵੀ ਦਾਨ ਦੇਣਾ ਕਿਹਨੂੰ ਹੈ।
ਜੀ,
ਕਈ ਵਾਰ ਦਾਨ ਗਲਤ ਹੱਥਾਂ 'ਚ ਚਲਾ ਜਾਂਦਾ, ਪਰ ਜਿਹੜੀ ਹੰਬਲਾ ਫਾਊਂਡੇਸ਼ਨ ਨੇ ਇੱਕ ਬੜਾ ਵਧੀਆ ਉਪਰਾਲਾ ਕੀਤਾ ਕਿ ਜਿੰਨੇ ਵੀ ਦਾਨੀ ਸੱਜਣ ਆਏ ਆ, ਕੋਸ਼ਿਸ਼ ਇਹੋ ਰਹੀ ਹੈ ਵੀ ਦਾਨ ਡਾਇਰੈਕਟ ਉਹਨਾਂ ਦੀ ਜੇਬ ਜਾਵੇ ਜਿਹਨੂੰ ਲੋੜ ਹੈ। ਸੋ ਤੁਸੀਂ ਵੀ ਇੱਥੇ 2 ਮਹੀਨੇ ਤੋਂ ਵਿਚਰ ਰਹੇ ਹੋ, ਭਲੀ ਭਾਂਤ ਤੁਸੀਂ ਵੀ ਇਸ ਏਰੀਏ ਤੋਂ ਜਾਣੂ ਪਾਣੀ ਨਾਲ, ਕਿਉਂਕਿ ਪਾਣੀ ਇਸ ਏਰੀਏ ਨੂੰ ਪਾਣੀ ਦੀ ਵੀ ਮਾਰ ਪੈਂਦੀ ਏ, ਕਦੀ ਜੰਗਾਂ ਦੀ ਮਾਰ ਪੈਂਦੀ ਏ, ਕਦੀ ਕਿਹੜੀ ਮਾਰ ਪੈਂਦੀ ਏ, ਤੇ ਇਲਾਕਾ ਮਾਰਾਂ ਮਤਲਬ ਇਹ ਮਾਰ ਸਹਿਣ ਵਾਲਾ ਇਲਾਕਾ ਬਣ ਗਿਆ। ਪਰ ਤਾਂ ਵੀ ਜਿਵੇਂ ਤੁਸੀਂ ਅੱਗੇ ਕੁਐਸਚਨ ਕੀਤਾ ਵੀਰ ਜੀ ਨੂੰ ਵੀ ਇੱਥੇ ਸੁਸਾਈਡ ਰੇਸ਼ੋ ਮੇਰੀ ਜ਼ੀਰੋ ਹੈ। ਲੋਕ, ਮੈਂ ਕਹਿੰਦਾ ਵੀ ਸਾਡੇ ਲੂ ਕੰਡੇ ਖੜੇ ਹੁੰਦੇ ਲੋਕਾਂ ਦੀਆਂ ਪੈਲੀਆਂ ਵੇਖ ਕੇ, ਰੁੜ ਗਈਆਂ। ਕਈ ਇੱਕ ਕੋਈ ਸੱਜਣ ਉਹਨੇ 12 ਕਿੱਲੇ 10 ਕਿੱਲੇ ਰੁੜ ਗਈ, ਕਿਸੇ ਦੀ 5 ਕਿੱਲੇ ਸੀ, 5 ਦੀ 5 ਜਿਹੜੀ ਦਰਿਆ ਬਣ ਗਈ। ਸੋ ਸਾਨੂੰ ਸਾਡੇ ਮਨ 'ਚ ਰੋਣ ਆਉਂਦਾ ਸੀਗਾ, ਅਸੀਂ ਰੋਂਦੇ ਸੀਗੇ, ਅੱਖਾਂ 'ਚ ਹੰਝੂ ਆ ਜਾਂਦੇ ਸੀ ਵੇਖ ਕੇ। ਪਰ ਧੰਨ ਲੋਕ ਨੇ ਇੰਨੇ ਕਸ਼ਟ ਸਹਿ ਕੇ ਵੀ ਚੜ੍ਹਦੀ ਕਲਾ 'ਚ ਨੇ।
ਤਾਂ ਬਿਲਕੁਲ ਅਸੀਂ ਨਿੰਦਰ ਬਾਈ ਦੇ, ਇਹਨਾਂ ਦੇ ਪਰਿਵਾਰ ਦਾ, ਬਾਈ ਦਾ, ਇਹਨਾਂ ਦੇ ਪਿੰਡ ਵਾਸੀਆਂ ਦਾ, ਜਿਨ੍ਹਾਂ ਜਿਨ੍ਹਾਂ ਨੇ ਇਹ ਸੇਵਾ ਭੇਜੀ ਆ ਇਕੱਠੀ ਕਰਕੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਅਸੀਂ ਇਹ ਜ਼ਰੂਰ ਕਹਿਣਾ ਚਾਹੁੰਦੇ ਹਾਂ, ਚਾਹੇ ਛੋਟੀ ਸੇਵਾ ਹੋਵੇ, ਵੱਡੀ ਹੋਵੇ, ਲੇਕਿਨ ਇੱਕ ਜ਼ਰੀਆ ਜ਼ਰੂਰ ਬਣੇ ਨੇ ਉਹਨਾਂ ਲੋਕਾਂ ਦੇ ਜਿਹੜੇ ਪੀੜਤ ਸੀਗੇ, ਉਹਨਾਂ ਦੀਆਂ ਅੱਖਾਂ ਦੇ ਆਂਸੂ ਪੂੰਝਣ ਦਾ। ਕਿਉਂਕਿ ਅਸੀਂ ਸਟਾਰਟਿੰਗ ਤੋਂ ਇਹ ਗੱਲ ਕਹਿੰਦੇ ਆਏ ਹਾਂ ਕਿ ਅੱਜ ਲੋੜ ਆ ਇਹਨਾਂ ਪਰਿਵਾਰਾਂ ਦੇ ਨਾਲ ਖੜ੍ਹਨ ਦੀ ਔਰ ਉਹਨਾਂ ਨੂੰ ਚੁੱਕਣ ਦੀ ਕਿ ਆਪਾਂ ਉਹਨਾਂ ਨੂੰ ਆਪਣੇ ਬਰਾਬਰ ਲੈ ਆਈਏ। ਚਲੋ ਅੱਜ ਕੋਸ਼ਿਸ਼ ਜ਼ਰੂਰ ਕੀਤੀ ਹੰਬਲਾ ਫਾਊਂਡੇਸ਼ਨ ਨੇ ਵੀ ਔਰ ਉਹਨਾਂ ਦੇ ਨਾਲ ਜੁੜੇ ਪੂਰੇ ਪਰਿਵਾਰ ਨੇ ਔਰ ਜਿਹੜੇ ਵੀ ਸੱਜਣ ਮਿੱਤਰ ਦੂਰੋਂ ਨੇੜਿਓਂ ਆ ਕੇ ਇੱਥੇ ਲਗਾਤਾਰ ਸੇਵਾ ਨਿਭਾ ਰਹੇ ਨੇ। ਹੋਰ ਤੁਹਾਡੀ ਕੋਈ ਰਾਏ ਆ ਤਾਂ ਥੱਲੇ ਕਮੈਂਟ ਦੇ ਵਿੱਚ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।